ਮਹਿਲਾ ਪਹਿਲਾ ਜੀ ਪੂਰੀ ਬਾਣੀ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਮੈਂ ਨੀਚ ਆ, ਮੈਂ ਗਰੀਬ ਆ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਆ। ਪਰ ਇਹਨਾਂ ਲੋਕਾਂ ਨੇ ਇੱਕ ਸ਼ਬਦ ਫੜ ਲਿਆ, ਸਭ ਤੇ ਵੱਡਾ ਸਤਿਗੁਰ ਨਾਨਕ। ਉੱਥੇ ਧਿਆਨ ਨਾਲ ਧਿਆਨ ਨਾਲ ਸੁਣਿਓ, ਸਭ ਤੇ ਵੱਡਾ ਸਤਿਗੁਰ, ਉਦੋਂ ਬਾਅਦ ਹੈਗਾ ਨਾਨਕ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕੱਲ ਰਾਖੀ ਮੇਰੀ। ਬੇ ਮੇਰੀ ਮੇਰੀ ਨਾਨਕ ਦੀ ਸਤਿਗੁਰ ਨੇ ਰੱਖ ਲਈ। ਇਹਨਾਂ ਲੋਕਾਂ ਨੇ ਕੀ ਬਣਾ ਲਿਆ ਵੀ ਸਭ ਤੋਂ ਵੱਡਾ ਸਤਿਗੁਰ ਨਾਨਕ ਆ। ਧਿਆਨ ਨਾਲ ਸੁਣਿਓ। ਹੁਣ ਗੁਰੂ ਨਾਨਕ ਸਾਹਿਬ ਰਾਗ ਰਾਗ ਦੇਵਗੰਧਾਰੀ ਦੇ ਵਿੱਚ ਕਹਿ ਰਹੇ ਨੇ, ਮਨ ਮਨ ਜਿਉ ਅਪੁਨੇ ਪ੍ਰਭ ਭਾਵੋ। ਵੀ ਆਪਣੇ ਮਨ ਦੇ ਵਿੱਚ ਜਿੱਦਾਂ ਤੁਹਾਨੂੰ ਪ੍ਰਭ ਜਿਹੜਾ ਚੰਗਾ ਲੱਗਦਾ ਉਹਨੂੰ ਭਾਵੋ। ਉਹਨੂੰ ਕੌਣ ਆ? ਨੀਚੋਂ ਨੀਚ ਨੀਚ ਅਤ ਨਾਨਾ ਹੋਏ ਗਰੀਬ ਗਰੀਬ ਬੁਲਾਵੋ। ਮੈਨੂੰ ਗਰੀਬ ਬੁਲਾਵੋ, ਮੈਨੂੰ ਨੀਚ ਬੁਲਾਵੋ। ਗੁਰੂ ਨਾਨਕ ਸਾਹਿਬ ਇਹ ਗੱਲ ਕਹਿ ਰਹੇ ਆ। ਇਹ ਬਸ਼ਰਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ, ਗੁਰੂ ਨਾਨਕ ਦੀ ਬਾਣੀ ਦੇ ਖਿਲਾਫ ਚੱਲ ਰਹੇ ਆ। ਗੁਰੂ ਨਾਨਕ ਨੂੰ ਵੱਡਾ ਬਣਾਉਣ ਤੇ ਲੱਗੇ ਹੋਏ ਆ। ਅੱਛਾ, ਇਹਨਾਂ ਨੇ ਇਹ ਗੁਰੂ ਨਾਨਕ ਨੂੰ ਵੱਡਾ ਕਾਹਤੋਂ ਬਣਾਉਂਦੇ ਨੇ? ਧਿਆਨ ਨਾਲ ਸੁਣਿਓ। ਸੰਵਿਧਾਨ ਦੇ ਵਿੱਚ ਇਸ ਇਹਨਾਂ ਜੱਟਾਂ ਨੇ, ਫਰੀਦਾ ਲੋੜੇ ਦਾਗ ਬਜੋਰੀਆਂ ਕਿੱਕਰ ਬੀਜੇ ਜੱਟ, ਇਹਨਾਂ ਜੱਟਾਂ ਨੇ ਸੰਵਿਧਾਨ ਦੇ ਵਿੱਚ ਆਪਣੇ ਆਪ ਨੂੰ ਜਨਰਲ ਲਿਖਾ ਲਿਆ। ਹੁਣ ਆਪਣੀ ਜਾਤ ਨੂੰ ਉੱਪਰ ਰੱਖਣ ਵਾਸਤੇ ਗੁਰੂ ਨਾਨਕ ਸਾਹਿਬ ਨੂੰ ਨੀਚ ਤੋਂ ਫੇਰ ਦੁਬਾਰਾ ਜਿੱਥੋਂ ਗੁਰੂ ਨਾਨਕ ਸਾਹਿਬ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੇ ਕੱਢਿਆ, ਉੱਥੇ ਦੁਬਾਰਾ ਫੇਰ ਵਾਪਸ ਉਹਨੂੰ ਉੱਚਾ ਬਣਾ ਕੇ ਬ੍ਰਾਹਮਣ ਦਾ ਗੁਲਾਮ ਕਰਾ ਰਹੇ ਨੇ।